ਸੋਚੋ, ਜੇ ਮੈਂ ਤੁਹਾਨੂੰ ਦੱਸਾਂ ਕਿ ਕਦੇ ਧਰਤੀ ਉੱਤੇ ਸਿਰਫ ਅਸੀਂ ਮਨੁੱਖ ਨਹੀਂ ਸੀ, ਸਾਡੇ ਨਾਲ ਹੋਰ ਕਈ ਕਿਸਮ ਦੇ ਮਨੁੱਖ ਰਹਿੰਦੇ ਸਨ। ਪਰ ਅਜਿਹੇ ਕੀ ਕਾਰਨ ਸਨ ਜੋ ਉਹ ਸਾਰੇ ਗਾਇਬ ਹੋ ਗਏ ਤੇ ਸਿਰਫ ਅਸੀਂ ਹੋਮੋ ਸੇਪੀਅਨਸ ਬਚ ਕੇ ਰਹਿ ਗਏ? ਕੀ ਇਹ ਸਾਡੀ ਤਾਕਤ ਸੀ? ਕੀ ਇਹ ਸਾਡੀ ਅਕਲ ਸੀ? ਜਾਂ ਫਿਰ ਕੋਈ ਹੋਰ ਰਾਜ਼ ਹੈ ਜਿਸ ਕਰਕੇ ਅੱਜ ਪੂਰੀ ਧਰਤੀ ਤੇ ਸਾਡਾ ਕਬਜ਼ਾ ਹੈ? ਅੱਜ ਦੀ ਵੀਡੀਓ ਵਿੱਚ ਅਸੀਂ ਮਨੁੱਖੀ ਜਨਮ ਤੋਂ ਲੈ ਕੇ ਆਧੁਨਿਕ ਦੁਨੀਆ ਤੱਕ ਦਾ ਹੈਰਾਨੀਜਨਕ ਸਫ਼ਰ ਸਮਝਾਂਗੇ।
ਸਾਡੀ ਕਹਾਣੀ ਸ਼ੁਰੂ ਹੁੰਦੀ ਹੈ ਤਕਰੀਬਨ 60 ਲੱਖ ਸਾਲ ਪਹਿਲਾਂ, ਜਦੋਂ ਮਨੁੱਖੀ ਖਾਨਦਾਨ, ਜਿਸ ਨੂੰ ਵਿਗਿਆਨਿਕ ਹੋਮਿਨਿਡ ਟ੍ਰਾਈਬ ਕਹਿੰਦੇ ਹਨ, ਧਰਤੀ ਤੇ ਪਹਿਲੀ ਵਾਰ ਅਲੱਗ ਹੋਇਆ। ਪਰ ਇਹ ਅਜੇ ਉਹ ਮਨੁੱਖ ਨਹੀਂ ਸਨ ਜਿਨ੍ਹਾਂ ਨੂੰ ਅਸੀਂ ਅੱਜ ਜਾਣਦੇ ਹਾਂ। ਉਹ ਅੱਧੇ ਬੰਦਰ, ਅੱਧੇ ਮਨੁੱਖ ਵਰਗੇ ਜੀਵ ਸਨ ਜੋ ਹੌਲੀ-ਹੌਲੀ ਆਪਣੇ ਰਾਹ ਬਣਾਉਂਦੇ ਗਏ। ਫੇਰ ਆਇਆ ਇੱਕ ਮਹੱਤਵਪੂਰਨ ਮੋੜ। 28 ਲੱਖ ਸਾਲ ਪਹਿਲਾਂ ਇੱਥੇ ਜਨਮ ਲਿਆ ਹੋਮੋ ਜੈਨਰਸ ਨੇ, ਜਿਸ ਵਿੱਚੋਂ ਬਾਅਦ ਵਿੱਚ ਸਾਡੇ ਵਰਗੇ ਮਨੁੱਖ ਉੱਭਰੇ। ਪਰ ਸੁਣੋ ਇਹ ਹੈਰਾਨ ਕਰਨ ਵਾਲੀ ਗੱਲ, ਉਸ ਸਮੇਂ ਧਰਤੀ ਉੱਤੇ ਇੱਕ ਨਹੀਂ ਬਲਕਿ ਕਈ ਕਿਸਮਾਂ ਦੇ ਮਨੁੱਖ ਰਹਿੰਦੇ ਸਨ। ਹੋਮੋ ਇਰੈਕਟਸ, ਹੋਮੋ ਹੈਬਿਲਸ, ਨੀਐਂਡਰਥਲਸ। ਹਰ ਇੱਕ ਦੀ ਆਪਣੀ ਕਹਾਣੀ, ਆਪਣਾ ਜੀਵਨ ਢੰਗ। ਸੋਚੋ, ਜੇ ਤੁਸੀਂ ਉਹਨਾਂ ਦਿਨਾਂ ਵਿੱਚ ਜੀਵਦੇ ਤਾਂ ਤੁਹਾਨੂੰ ਹੋਰ ਕਿਸਮਾਂ ਦੇ ਮਨੁੱਖ ਸੜਕਾਂ ਜਾਂ ਜੰਗਲਾਂ ਵਿੱਚ ਮਿਲਦੇ। ਪਰ ਅਜਿਹੇ ਕੀ ਕਾਰਨ ਸਨ ਕਿ ਉਹ ਸਾਰੇ ਇੱਕ-ਇੱਕ ਕਰਕੇ ਗਾਇਬ ਹੋ ਗਏ ਅਤੇ ਬਚੇ ਸਿਰਫ ਅਸੀਂ, ਹੋਮੋ ਸੇਪੀਅਨਜ਼?
ਧਰਤੀ ਉੱਤੇ ਕਈ ਕਿਸਮਾਂ ਦੇ ਮਨੁੱਖ ਰਹੇ, ਪਰ ਉਹਨਾਂ ਵਿੱਚੋਂ ਇੱਕ ਗੁਣ ਸਾਨੂੰ ਹੋਰ ਸਭ ਤੋਂ ਅੱਗੇ ਲੈ ਗਿਆ। ਅਸੀਂ ਸਿੱਖ ਲਿਆ ਅੱਗ ਤੇ ਕਾਬੂ ਪਾਉਣਾ। ਸੋਚੋ, ਜੰਗਲਾਂ ਵਿੱਚ ਘੁੰਮਦਾ ਮਨੁੱਖ ਜਾਨਵਰਾਂ ਤੋਂ ਡਰਦਾ ਸੀ, ਠੰਡ ਨਾਲ ਕੰਬਦਾ ਸੀ। ਪਰ ਜਦੋਂ ਉਸਨੇ ਅੱਗ ਨੂੰ ਸੰਜੋਣਾ ਸਿੱਖ ਲਿਆ, ਸਭ ਕੁਝ ਬਦਲ ਗਿਆ। ਅੱਗ ਨੇ ਸਾਨੂੰ ਗਰਮੀ ਦਿੱਤੀ, ਰਾਤ ਨੂੰ ਰੋਸ਼ਨੀ ਦਿੱਤੀ, ਜਾਨਵਰਾਂ ਤੋਂ ਬਚਾਇਆ ਅਤੇ ਸਭ ਤੋਂ ਵੱਡੀ ਗੱਲ, ਭੋਜਨ ਪਕਾਉਣ ਦਾ ਤਰੀਕਾ ਦਿੱਤਾ। ਇਹ ਇੱਕ ਸਧਾਰਨ ਖੋਜ ਨਹੀਂ ਸੀ, ਇਹ ਸਾਡੀ ਜ਼ਿੰਦਗੀ ਦਾ ਰੁਖ ਹੀ ਬਦਲਣ ਵਾਲਾ ਪਲ ਸੀ। ਪਰ ਅਸਲੀ ਕ੍ਰਾਂਤੀ ਆਈ 70,000 ਸਾਲ ਪਹਿਲਾਂ, ਜਦੋਂ ਅਸੀਂ ਸਿਰਫ ਹਾਵ-ਭਾਵ ਨਾਲ ਨਹੀਂ, ਬਲਕਿ ਭਾਸ਼ਾ ਤੇ ਕਲਪਨਾ ਨਾਲ ਗੱਲ ਕਰਨੀ ਸਿੱਖੀ। ਇਹੀ ਉਹ ਸਮਾਂ ਸੀ ਜਦੋਂ ਮਨੁੱਖ ਨੇ ਐਬਸਟ੍ਰੈਕਟ ਸੋਚ ਸ਼ੁਰੂ ਕੀਤੀ, ਅਜਿਹੀਆਂ ਚੀਜ਼ਾਂ ਤੇ ਵਿਸ਼ਵਾਸ ਜੋ ਅੱਖ ਨਾਲ ਨਹੀਂ ਦਿਖਦੀ, ਕਹਾਣੀਆਂ, ਧਰਮ, ਰਸਮਾਂ ਤੇ ਭਵਿੱਖ ਦੇ ਸੁਪਨੇ। ਇਸ ਨਾਲ ਮਨੁੱਖ ਨੇ ਇਕੱਠੇ ਹੋ ਕੇ ਕੰਮ ਕਰਨਾ ਸਿੱਖਿਆ। 10 ਬੰਦਿਆਂ ਦੀ ਤਾਕਤ ਇੱਕ ਬਾਘ ਨੂੰ ਨਹੀਂ ਹਰਾ ਸਕਦੀ ਸੀ, ਪਰ ਸੈਂਕੜੇ ਬੰਦੇ ਇੱਕੋ ਸੋਚ ਤੇ ਵਿਸ਼ਵਾਸ ਕਰਦੇ ਹੋਏ ਪੂਰੇ ਜੰਗਲ ਤੇ ਰਾਜ ਕਰ ਸਕਦੇ ਸਨ। ਇਸ ਸਮੇਂ ਤੋਂ ਮਨੁੱਖ ਨੇ ਨਾ ਸਿਰਫ ਟੂਲਸ ਬਣਾਉਣੇ ਸਿੱਖੇ, ਸਗੋਂ ਆਪਣੀ ਸੋਚ ਨਾਲ ਦੁਨੀਆ ਨੂੰ ਨਵੀਂ ਸ਼ਕਲ ਦੇਣੀ ਸ਼ੁਰੂ ਕੀਤੀ।
ਹੁਣ ਗੱਲ ਕਰਦੇ ਹਾਂ ਉਸ ਮਨੁੱਖੀ ਇਤਿਹਾਸ ਦੀ ਜਿਸ ਨੇ ਸਭ ਤੋਂ ਵੱਡਾ ਮੋੜ ਲਿਆਂਦਾ, ਕਿਉਂਕਿ ਇੱਥੋਂ ਹੀ ਅਸੀਂ ਸ਼ਿਕਾਰੀ ਤੋਂ ਕਿਸਾਨ ਤੇ ਫਿਰ ਸ਼ਹਿਰਾਂ ਦੇ ਵਸਨੀਕ ਬਣੇ।
ਲਗਭਗ 12,000 ਸਾਲ ਪਹਿਲਾਂ ਮਨੁੱਖ ਨੇ ਇੱਕ ਇਹੋ ਜਿਹੀ ਖੋਜ ਕੀਤੀ ਜਿਸ ਨੇ ਸਾਡੀ ਜ਼ਿੰਦਗੀ ਹਮੇਸ਼ਾ ਲਈ ਬਦਲ ਦਿੱਤੀ: ਖੇਤੀਬਾੜੀ। ਕਲਪਨਾ ਕਰੋ, ਇਸ ਤੋਂ ਪਹਿਲਾਂ ਮਨੁੱਖ ਜੰਗਲਾਂ ਵਿੱਚ ਸ਼ਿਕਾਰ ਕਰਦਾ ਸੀ, ਫਲ-ਫੁੱਲ ਇਕੱਠੇ ਕਰਦਾ ਸੀ। ਉਸ ਨੂੰ ਹਰ ਰੋਜ਼ ਨਹੀਂ ਪਤਾ ਹੁੰਦਾ ਸੀ ਕਿ ਖਾਣ ਲਈ ਕੁਝ ਮਿਲੇਗਾ ਜਾਂ ਨਹੀਂ। ਪਰ ਜਦੋਂ ਉਸਨੇ ਪੌਦਿਆਂ ਨੂੰ ਵਧਾਉਣਾ ਤੇ ਪਸ਼ੂਆਂ ਨੂੰ ਪਾਲਣਾ ਸਿੱਖ ਲਿਆ, ਉਸ ਦੇ ਹੱਥ 'ਚ ਆ ਗਈ ਭੋਜਨ ਦੀ ਯਕੀਨੀ ਸਪਲਾਈ। ਇਸ ਨਾਲ ਸਭ ਕੁਝ ਬਦਲ ਗਿਆ। ਹੁਣ ਮਨੁੱਖ ਇੱਕ ਥਾਂ ਵਸ ਸਕਦਾ ਸੀ। ਛੋਟੇ-ਛੋਟੇ ਪਿੰਡ ਬਣੇ, ਫਿਰ ਉਹ ਪਿੰਡ ਵੱਡੇ ਹੋ ਕੇ ਸ਼ਹਿਰ ਬਣੇ ਤੇ ਸ਼ਹਿਰਾਂ ਨੇ ਮਿਲ ਕੇ ਜਨਮ ਦਿੱਤਾ ਸਾਮਰਾਜਾਂ ਨੂੰ। ਇਸ ਖੇਤੀਬਾੜੀ ਇਨਕਲਾਬ ਨੇ ਸਿਰਫ ਖਾਣਾ ਨਹੀਂ ਦਿੱਤਾ, ਸਗੋਂ ਸੋਚਣ ਤੇ ਕੰਮ ਕਰਨ ਦਾ ਨਵਾਂ ਤਰੀਕਾ ਵੀ ਦਿੱਤਾ। ਹੁਣ ਹਰ ਕੋਈ ਸ਼ਿਕਾਰੀ ਨਹੀਂ ਸੀ। ਕੋਈ ਕਿਸਾਨ ਬਣਿਆ, ਕੋਈ ਦਸਤਕਾਰ, ਕੋਈ ਰਾਜਾ, ਕੋਈ ਸਿਪਾਹੀ। ਇਹੀ ਸੀ ਸਪੈਸ਼ਲਾਈਜੇਸ਼ਨ ਆਫ ਲੇਬਰ, ਜਿਸ ਨੇ ਮਨੁੱਖੀ ਸਮਾਜ ਨੂੰ ਨਵੀਂ ਰੂਪਰੇਖਾ ਦਿੱਤੀ। ਪਰ ਧਿਆਨ ਨਾਲ ਸੁਣੋ, ਜਦੋਂ ਖੇਤੀ ਨਾਲ ਖਾਣਾ ਵੱਧ ਹੋਇਆ ਤਾਂ ਲੋਕਾਂ ਨੇ ਇਕੱਠੇ ਰਹਿਣ ਲਈ ਕਾਨੂੰਨ ਬਣਾਏ, ਹਕੂਮਤਾਂ ਖੜ੍ਹੀਆਂ ਕੀਤੀਆਂ ਤੇ ਪਹਿਲੀਆਂ ਲੜਾਈਆਂ ਵੀ ਸ਼ੁਰੂ ਹੋਈਆਂ। ਅਰਥਾਤ ਖੇਤੀਬਾੜੀ ਨੇ ਸਾਨੂੰ ਸਿਰਫ ਤਰੱਕੀ ਨਹੀਂ ਦਿੱਤੀ, ਸਗੋਂ ਸੰਘਰਸ਼ ਵੀ ਦਿੱਤਾ। ਫਿਰ ਵੀ ਇਹੋ ਉਹ ਮੋੜ ਸੀ ਜਿਸ ਨੇ ਮਨੁੱਖ ਨੂੰ ਸ਼ਿਕਾਰੀ ਤੋਂ ਸੱਭਿਆਚਾਰ ਬਣਾਉਣ ਵਾਲੇ ਜੀਵ 'ਚ ਬਦਲ ਦਿੱਤਾ।
ਸੋਚੋ, ਜਿੱਥੇ ਮਨੁੱਖ ਨੂੰ ਖੇਤੀਬਾੜੀ ਸਿੱਖਣ ਲਈ ਹਜ਼ਾਰਾਂ ਸਾਲ ਲੱਗ ਗਏ, ਉੱਥੇ ਪਿਛਲੇ ਕੁਝ ਸੌ ਸਾਲਾਂ ਵਿੱਚ ਅਸੀਂ ਧਰਤੀ ਦਾ ਰੂਪ ਹੀ ਬਦਲ ਦਿੱਤਾ। ਸਭ ਤੋਂ ਪਹਿਲਾਂ ਆਈ ਸਾਇੰਟਿਫਿਕ ਰੈਵੋਲਿਊਸ਼ਨ। ਗੈਲੀਲੀਓ, ਨਿਊਟਨ ਵਰਗੇ ਵਿਗਿਆਨੀ ਨੇ ਸਾਨੂੰ ਦੱਸਿਆ ਕਿ ਕਾਇਨਾਤ ਦੇ ਆਪਣੇ ਕਾਨੂੰਨ ਹਨ ਅਤੇ ਉਹਨਾਂ ਨੂੰ ਸਮਝ ਕੇ ਮਨੁੱਖ ਕੁਦਰਤ ਨੂੰ ਆਪਣੇ ਹੱਕ 'ਚ ਵਰਤ ਸਕਦਾ ਹੈ। ਇਹੋ ਸਮਾਂ ਸੀ ਜਦੋਂ ਮਨੁੱਖ ਨੇ ਤਾਰਿਆਂ ਨੂੰ ਤੱਕਣਾ ਹੀ ਨਹੀਂ, ਬਲਕਿ ਉਹਨਾਂ ਨੂੰ ਸਮਝਣਾ ਸ਼ੁਰੂ ਕੀਤਾ। ਫੇਰ ਆਈ ਇੰਡਸਟਰੀਅਲ ਰੈਵੋਲਿਊਸ਼ਨ। ਮਸ਼ੀਨਾਂ, ਫੈਕਟਰੀਆਂ, ਰੇਲ ਗੱਡੀਆਂ, ਇਹ ਸਭ ਕੁਝ ਅਜਿਹਾ ਸੀ ਜਿਵੇਂ ਮਨੁੱਖ ਨੇ ਕੁਦਰਤ ਦੀ ਤਾਕਤ ਨੂੰ ਕੈਦ ਕਰ ਲਿਆ ਹੋਵੇ। ਜੋ ਕੰਮ ਸੈਂਕੜੇ ਲੋਕ ਮਿਲ ਕੇ ਦਿਨਾਂ 'ਚ ਕਰਦੇ ਸਨ, ਉਹ ਹੁਣ ਇੱਕ ਮਸ਼ੀਨ ਕੁਝ ਘੰਟਿਆਂ ਵਿੱਚ ਕਰ ਦਿੰਦੀ ਸੀ। ਇਸ ਨਾਲ ਸ਼ਹਿਰ ਵਧੇ, ਆਬਾਦੀ ਵਧੀ, ਅਰਥ ਵਿਵਸਥਾ ਤੇਜ਼ੀ ਨਾਲ ਬਦਲੀ। ਪਰ ਸਭ ਤੋਂ ਵੱਡੀ ਕ੍ਰਾਂਤੀ ਆਈ ਬਿਲਕੁਲ ਹਾਲੀਆ ਦੌਰ ਵਿੱਚ, ਕੰਪਿਊਟਰ ਤੇ ਇੰਟਰਨੈਟ। ਸਿਰਫ ਕੁਝ ਦਹਾਕਿਆਂ ਵਿੱਚ ਮਨੁੱਖ ਨੇ ਜਾਣਕਾਰੀ ਦੀ ਦੁਨੀਆ ਖੋਲ੍ਹ ਦਿੱਤੀ। ਅੱਜ ਅਸੀਂ ਕੁਝ ਸੈਕਿੰਡਾਂ 'ਚ ਉਹ ਕੁਝ ਜਾਣ ਸਕਦੇ ਹਾਂ ਜੋ ਸਾਡੇ ਪੁਰਖੇ ਸਾਰੀ ਉਮਰ ਵੀ ਨਹੀਂ ਜਾਣ ਸਕਦੇ ਸਨ। ਇਹ ਹੈਰਾਨੀਜਨਕ ਗੱਲ ਹੈ ਕਿ ਜਿੱਥੇ ਮਨੁੱਖੀ ਇਤਿਹਾਸ ਦੇ ਪਹਿਲੇ ਕਦਮਾਂ ਲਈ ਲੱਖਾਂ ਸਾਲ ਲੱਗ ਗਏ, ਉੱਥੇ ਸਿਰਫ 300 ਸਾਲਾਂ ਵਿੱਚ ਅਸੀਂ ਗੱਡੀਆਂ, ਜਹਾਜ਼ਾਂ, ਬਿਜਲੀ ਤੇ ਡਿਜੀਟਲ ਦੁਨੀਆ ਤੱਕ ਪਹੁੰਚ ਗਏ। ਅਤੇ ਸਵਾਲ ਇਹ ਹੈ ਕਿ ਇਹ ਸਾਡੀ ਸਭ ਤੋਂ ਵੱਡੀ ਉਡਾਨ ਹੈ ਜਾਂ ਸ਼ਾਇਦ ਸਭ ਤੋਂ ਵੱਡੀ ਅਜ਼ਮਾਇਸ਼?
ਜੇ ਅਸੀਂ ਆਪਣੀ ਕਹਾਣੀ ਵੱਲ ਮੁੜ ਵੇਖੀਏ ਤਾਂ ਹੈਰਾਨੀ ਹੁੰਦੀ ਹੈ। ਕਦੇ ਅਸੀਂ ਜੰਗਲਾਂ 'ਚ ਸ਼ਿਕਾਰ ਕਰਦੇ ਫਿਰਦੇ ਸੀ, ਅੱਗ ਤੋਂ ਡਰਦੇ ਸੀ, ਭੁੱਖ ਨਾਲ ਲੜਦੇ ਸੀ, ਪਰ ਅੱਜ ਅਸੀਂ ਐਸੀ ਦੁਨੀਆ 'ਚ ਰਹਿ ਰਹੇ ਹਾਂ ਜਿੱਥੇ ਬਟਨ ਦਬਾਉਂਦੇ ਹੀ ਖਾਣਾ ਘਰ ਆ ਜਾਂਦਾ ਹੈ ਅਤੇ ਇੱਕ ਸਕਰੀਨ ਤੇ ਸਾਰੀ ਦੁਨੀਆ ਦੀਆਂ ਜਾਣਕਾਰੀਆਂ ਸਾਡੇ ਸਾਹਮਣੇ ਹੁੰਦੀਆਂ ਹਨ। ਪਰ ਇਹ ਯਾਦ ਰੱਖਣਾ ਜ਼ਰੂਰੀ ਹੈ ਕਿ ਇਹ ਸਭ ਕੁਝ, ਦੇਸ਼, ਪੈਸਾ, ਕਾਨੂੰਨ, ਟੈਕਨੋਲੋਜੀ, ਇਹ ਕੁਦਰਤ ਦੇ ਨਹੀਂ ਸਗੋਂ ਮਨੁੱਖੀ ਕਲਪਨਾ ਦੇ ਬਣਾਏ ਹੋਏ ਢਾਂਚੇ ਹਨ। ਇੱਕ ਬਣਾਈ ਹੋਈ ਦੁਨੀਆ ਜਿਸ 'ਚ ਅਸੀਂ ਸਭ ਜੀ ਰਹੇ ਹਾਂ। ਇਸ ਲਈ ਅਗਲੀ ਵਾਰ ਜਦੋਂ ਤੁਸੀਂ ਆਪਣੀ ਜ਼ਿੰਦਗੀ ਬਾਰੇ ਸੋਚੋ ਤਾਂ ਯਾਦ ਰੱਖੋ, ਤੁਹਾਡੇ ਅੰਦਰ ਉਹੀ ਰੂਹ ਹੈ ਜਿਸ ਨੇ ਅੱਗ ਸੰਜੋਈ ਸੀ, ਜਿਸ ਨੇ ਖੇਤੀਬਾੜੀ ਸ਼ੁਰੂ ਕੀਤੀ ਸੀ, ਜਿਸ ਨੇ ਮਸ਼ੀਨਾਂ, ਕੰਪਿਊਟਰਾਂ ਤੇ ਇੰਟਰਨੈਟ ਬਣਾਇਆ ਸੀ। ਤੁਸੀਂ ਸਿਰਫ਼ ਇਤਿਹਾਸ ਦੇ ਵਾਰਸ ਨਹੀਂ, ਤੁਸੀਂ ਉਸ ਇਤਿਹਾਸ ਦਾ ਨਵਾਂ ਪੰਨਾ ਲਿਖਣ ਵਾਲੇ ਵੀ ਹੋ। ਜੇ ਤੁਹਾਨੂੰ ਮਨੁੱਖੀ ਇਤਿਹਾਸ ਦੀ ਇਹ ਯਾਤਰਾ ਚੰਗੀ ਲੱਗੀ ਅਤੇ ਤੁਸੀਂ ਹੋਰ ਅਜਿਹੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਜਿਹੜੀਆਂ ਤੁਹਾਡੀ ਸੋਚ ਨੂੰ ਨਵੀਂ ਦਿਸ਼ਾ ਦੇਣ, ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਡਾ ਇੱਕ ਸਬਸਕ੍ਰਿਪਸ਼ਨ ਸਾਡੇ ਲਈ ਹੌਸਲਾ ਹੈ ਅਤੇ ਤੁਹਾਡੇ ਲਈ ਹੋਰ ਅਜਿਹੀਆਂ ਦਿਲਚਸਪ ਕਹਾਣੀਆਂ ਦੀ ਕੁੰਜੀ। ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।